ਜੇ ਤੁਹਾਨੂੰ ਇਹ ਗੱਲ ਕਹੀ ਜਾਵੇ ਕਿ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਮੌਤ ਮੰਡਰਾਉਂਦੀ ਫਿਰਦੀ ਆ, ਤੁਸੀਂ ਡਰ ਜਾਣਾ। ਜੇ ਤੁਹਾਨੂੰ ਇਹ ਗੱਲ ਕਹੀ ਜਾਵੇ ਕਿ ਅੰਮ੍ਰਿਤਸਰ ਦੇ ਟਰਮੀਨਲ ਦੇ ਉੱਤੇ ਮੌਤ ਉੱਡਦੀ ਫਿਰਦੀ ਆ, ਕਦੇ ਇਧਰਲੇ ਪਾਸੇ ਨੂੰ, ਕਦੇ ਇਧਰਲੇ ਪਾਸੇ ਨੂੰ, ਕਦੇ ਉਧਰ ਨੂੰ ਤੇ ਕਦੇ ਇਧਰ ਨੂੰ, ਤੁਸੀਂ ਇਸ ਗੱਲ ਦੇ ਉੱਤੇ ਠਠੰਬਰ ਜਾਣਾ। ਪਰ ਇਹ ਗੱਲ ਝੂਠੀ ਨਹੀਂ ਆ, ਇਹ ਗੱਲ 100 ਨਹੀਂ 1000% ਸੱਚ ਆ ਕਿ ਉੱਥੇ ਸੱਚੀ ਮੁੱਚੀ ਮੌਤ ਉਰੇ ਫਰੇ ਉੱਡਦੀ ਫਿਰਦੀ ਆ। ਉੱਥੇ ਮੌਤ ਆ ਜਿਹੜੀ ਉਹ ਕਲੋਲਾਂ ਕਰਦੀ ਫਿਰਦੀ ਆ, ਪਰ ਇਹਦੇ ਵੱਲ ਕਿਸੇ ਨੇ ਗੌਰ ਨਹੀਂ ਕੀਤੀ। ਜਦੋਂ ਤੁਸੀਂ ਏਅਰਪੋਰਟ ਤੇ ਜਾਂਦੇ ਆ, ਅੰਮ੍ਰਿਤਸਰ ਵਾਲੇ ਏਅਰਪੋਰਟ ਤੇ ਜਾਂਦੇ ਤਾਂ ਇਸ ਕਰਕੇ ਆ ਕਿ ਦਿੱਲੀ ਸਾਨੂੰ ਦੂਰ ਪੈਂਦੀ ਆ। ਵਿਦੇਸ਼ਾਂ ਦੇ ਵਿੱਚੋਂ ਖਾਸ ਕਰਕੇ ਇੰਗਲੈਂਡ, ਦੁਬਈ ਜਾਂ ਕਿਤੋਂ ਵੀ ਹੋਰ ਜਿੱਥੋਂ ਅੰਤਰਰਾਸ਼ਟਰੀ ਉਡਾਣਾਂ ਚੱਲਦੀਆਂ, ਉਤਰਦੀਆਂ, ਲਹਿੰਦੀਆਂ, ਉਹ ਇਸ ਕਰਕੇ ਆਪਾਂ ਟਿਕਟ ਲੈਂਦੇ ਕਿ ਸਾਨੂੰ ਪੰਜਾਬੀਆਂ ਨੂੰ ਇਹ ਸਭ ਤੋਂ ਨੇੜੇ ਏਅਰਪੋਰਟ ਪੈਂਦਾ, ਸਾਡੀ ਖੱਜਲਤਾ ਘਟਦੀ ਆ, ਸਾਨੂੰ ਘਰ ਤੋਂ ਥੋੜ੍ਹੀ ਕੁ ਦੂਰੀ ਦੇ ਉੱਤੇ ਜਾਣਾ ਪੈਂਦਾ। ਪਰ ਜੇ ਅਸੀਂ ਦਿੱਲੀ ਜਾਂਦੇ ਆ, ਜਲੰਧਰ ਤੋਂ ਚੱਲੀਏ ਤਾਂ 7 7.5 ਘੰਟੇ ਲੱਗਦੇ ਆ। ਜੇ ਤੁਸੀਂ ਆਪਣੀ ਗੱਡੀ ਤੇ ਜਾਂਦੇ ਤਾਂ 6.5 ਘੰਟੇ ਲੱਗ ਜਾਂਦੇ ਆ, ਜਾਂ ਤੁਸੀਂ ਟ੍ਰੇਨ ਤੇ ਜਾਓਗੇ ਤੁਹਾਡਾ ਖਰਚਾ ਵੀ ਵੱਧਦਾ, ਤੁਹਾਡਾ ਸਮਾਂ ਵੀ ਨਸ਼ਟ ਹੁੰਦਾ, ਤੁਸੀਂ ਖੱਜਲ ਖੁਆਰ ਵੀ ਹੁੰਦੇ ਆ। ਇਸ ਕਰਕੇ ਸਾਨੂੰ ਸੂਟ ਕਰਦਾ ਅੰਮ੍ਰਿਤਸਰ ਵਾਲਾ ਏਅਰਪੋਰਟ। ਤੇ ਅਸੀਂ ਹਮੇਸ਼ਾ ਇਸ ਗੱਲ ਦੀ ਮੰਗ ਕੀਤੀ ਆ ਕਿ ਇੱਥੋਂ ਅੰਤਰਰਾਸ਼ਟਰੀ ਉਡਾਣਾਂ ਦੀ ਗਿਣਤੀ ਵਧਣੀ ਚਾਹੀਦੀ ਆ, ਘਟਣੀ ਨਹੀਂ ਚਾਹੀਦੀ, ਇੰਨੀ ਹੀ ਨਹੀਂ ਰਹਿਣੀ ਚਾਹੀਦੀ, ਇਹਦੇ ਵਿੱਚ ਵਾਧਾ ਹੋਣਾ ਚਾਹੀਦਾ ਤਾਂ ਜੋ ਪੰਜਾਬ ਤੇ ਆਲੇ ਦੁਆਲੇ ਦੇ ਹੋਰ ਸੂਬੇ ਜਿਹੜੇ ਕਿ ਦਿੱਲੀ ਜਾਂਦੇ ਮਜਬੂਰੀ ਵਸ, ਉਹਨਾਂ ਦਾ ਕੰਮ ਘਰ ਦੇ ਵਿੱਚ ਹੀ ਸਰ ਜੇ, ਉਹ ਇੱਥੋਂ ਹੀ ਉਤਰਨ ਤੇ ਇੱਥੋਂ ਹੀ ਚੜ੍ਹਨ। ਪਰ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਮੌਤ ਵਾਲਾ ਕਿਹੜਾ ਚੱਕਰ ਆ? ਅਸਲ ਦੇ ਵਿੱਚ ਇੱਥੇ ਕਬੂਤਰ ਇੰਨੀ ਵੱਡੀ ਗਿਣਤੀ ਦੇ ਵਿੱਚ ਫਿਰਦੇ ਆ, ਕਦੇ ਉੱਡ ਕੇ ਉਡਾਰ ਇੱਧਰ ਨੂੰ ਚਲੀ ਜਾਂਦੀ ਆ ਟਰਮੀਨਲ ਦੇ ਅੰਦਰ, ਕਦੇ ਇੱਧਰਲੇ ਪਾਸੇ ਨੂੰ। ਉੱਥੇ ਖੜਕਾ, ਉੱਥੇ ਬਿੱਠਾਂ, ਉੱਥੇ ਕਬੂਤਰਾਂ ਦਾ ਉੱਡਣਾ ਫਿਰਨਾ ਲਗਾਤਾਰ ਜਾਰੀ ਰਹਿੰਦਾ, ਜਿਹਦੇ ਕਰਕੇ ਹੁਣ ਤੱਕ ਅਣਗਿਣਤ ਵਾਰ ਉੱਥੇ ਜਿਹੜੇ ਮੁਸਾਫਰ ਜਾਂਦੇ ਆ, ਜਿਨ੍ਹਾਂ ਨੇ ਜਹਾਜ਼ ਫੜਨਾ ਜਾਂ ਜਹਾਜ਼ ਦੇ ਵਿੱਚ ਉਤਰੇ ਆ, ਉਹਨਾਂ ਨੇ ਆਪਣੀਆਂ ਸ਼ਿਕਾਇਤਾਂ ਦਰਜ ਕਰਵਾਈਆਂ। ਤੁਸੀਂ ਇਹ ਗੱਲ ਕਹੋਗੇ ਵੀ ਪੰਛੀਆਂ ਵਾਲੀ ਗੱਲ ਨੂੰ ਇੰਨੀ ਵੱਡੀ ਕਿਉਂ ਮੰਨਦੇ ਆ? ਵੱਡੀ ਇਸ ਕਰਕੇ ਮੰਨਦੇ ਆ ਕਿਉਂਕਿ ਕਿਸੇ ਵੀ ਏਅਰਪੋਰਟ ਦੇ ਉੱਤੇ, ਟਰਮੀਨਲਾਂ ਦੇ ਵਿੱਚ, ਏਅਰਪੋਰਟ ਦੇ ਅੰਦਰ ਜਾਂ ਏਅਰਪੋਰਟ ਦੇ ਖੇਤਰ ਦੇ ਵਿੱਚ ਪੰਛੀ ਇਵੇਂ ਨਹੀਂ ਹੋਣੇ ਚਾਹੀਦੇ, ਕਿਉਂਕਿ ਨਿੱਕੇ ਜਿਹੇ ਪੰਛੀ ਦੇ ਟਕਰਾਉਣ ਦੇ ਕਰਕੇ ਜਹਾਜ਼ ਬਿਲਕੁਲ ਤਬਾਹ ਹੋ ਸਕਦਾ। ਤੇ ਜੇ ਭਾਈ ਜਹਾਜ਼ ਤਬਾਹ ਹੋਇਆ, ਕੱਲੇ ਪੈਸੇ ਨਹੀਂ, ਕੱਲਾ ਮਾਲੀ ਨਹੀਂ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਾਨੀ ਨੁਕਸਾਨ ਵੀ ਹੁੰਦਾ। ਤੇ ਅੱਜ ਤੱਕ ਦੁਨੀਆ ਭਰ ਦੇ ਵਿੱਚ ਹੋਇਆ ਬਹੁਤ ਵਾਰ ਆ, ਸੈਂਕੜੇ ਵਾਰ ਹੁਣ ਤੱਕ ਦੁਨੀਆ ਭਰ ਦੇ ਵਿੱਚ ਜਹਾਜ਼ ਇਹਨਾਂ ਪੰਛੀਆਂ ਦੇ ਟਕਰਾਉਣ ਦੇ ਕਰਕੇ ਤਬਾਹ ਹੋਏ ਆ। ਪਰ ਇਸ ਅੰਮ੍ਰਿਤਸਰ ਦੇ ਏਅਰਪੋਰਟ ਦੀ ਅਥਾਰਟੀ ਹੈ ਜਿਹੜੀ ਇੱਥੋਂ ਦੀ ਮੈਨੇਜਮੈਂਟ ਆ, ਹੁਣ ਉਹਨੇ ਇਹ ਗੱਲ ਕਹੀ ਆ ਕਿ ਅਸੀਂ ਸਾਫ਼ ਸਫਾਈ ਤੇ ਅਸੀਂ ਸੁਰੱਖਿਆ ਦੇ ਇੰਤਜ਼ਾਮਾਂ ਦੇ ਵਿੱਚ ਕਸਰ ਕੋਈ ਨਹੀਂ ਛੱਡਾਂਗੇ। ਚੰਗੀ ਗੱਲ ਆ ਭਾਈ, ਕਸਰ ਨਾ ਛੱਡੋ। ਪਰ ਮੈਂ ਆਪ ਵੀ ਦੇਖਿਆ ਜਾ ਕੇ, ਜਦੋਂ ਵੀ ਮੈਂ ਅੰਮ੍ਰਿਤਸਰ ਦੇ ਏਅਰਪੋਰਟ ਤੇ ਗਿਆ, ਉੱਥੇ ਕਬੂਤਰ ਇਉਂ ਫਿਰਦੇ ਹੁੰਦੇ ਵੀ ਜਿਵੇਂ ਬਾਜ਼ੀਆਂ ਪਾਉਣ ਵਾਸਤੇ ਰੱਖੇ ਹੁੰਦੇ ਆ।
ਜਿਵੇਂ ਨਾ ਕੋਈ ਕਬੂਤਰਬਾਜ਼ਾਂ ਨੇ ਬਾਜ਼ੀਆਂ ਪਾਉਣ ਵਾਸਤੇ ਰੱਖੇ ਹੁੰਦੇ ਵੀ ਭਾਈ ਫਲਾਣੇ ਪਿੰਡ ਦੇ ਵਿੱਚ ਇਹ ਕਬੂਤਰਾਂ ਦੀ ਬਾਜ਼ੀ ਪੈਣੀ, ਵੀ ਭਾਈ ਆਪਾਂ ਇਸ ਕਰਕੇ ਸਾਂਭ ਕੇ ਰੱਖੇ ਆ। ਉੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਕਬੂਤਰ ਆ, ਉੱਥੇ ਤੁਹਾਨੂੰ ਖੰਭ ਆ ਜਿਹੜੇ ਕਬੂਤਰਾਂ ਦੇ ਡਿੱਗੇ ਹੋਏ ਮਿਲਣਗੇ। ਕਬੂਤਰ ਆਪਸ ਦੇ ਵਿੱਚ ਲੜਦੇ ਆ, ਕਬੂਤਰ ਉੱਡਦੇ ਆ, ਖੰਭ ਫੜਫੜਾਉਂਦੇ ਆ, ਬਿੱਠਾਂ ਤੇ ਖੰਭ ਤੁਹਾਨੂੰ ਟੁੱਟੇ ਹੋਏ ਮਿਲਣਗੇ। ਤੇ ਇਹ ਚੀਜ਼ਾਂ ਸੁਰੱਖਿਆ ਦੇ ਲਿਹਾਜ਼ ਨਾਲ ਵੀ ਤੇ ਸਿਹਤ ਦੇ ਲਿਹਾਜ਼ ਨਾਲ ਵੀ ਬਹੁਤ ਮਾੜੀਆਂ, ਬਹੁਤ ਮੰਦੜੀਆਂ। ਇਹਦੇ ਬਾਰੇ ਹੁਣ ਤੱਕ ਏਅਰਪੋਰਟ ਅਥਾਰਟੀ ਨੇ ਸੋਚਿਆ ਕਿਉਂ ਨਹੀਂ? ਸਵਾਲ ਸਭ ਤੋਂ ਵੱਡਾ ਇਹ ਆ। ਪਰ ਜਿਹੜੀ ਕੁੱਲ ਜਾਣਕਾਰੀ ਆਈ ਹੈ ਵੀ ਕੁੱਲ ਦੁਨੀਆ ਦੇ ਵਿੱਚ ਹੁਣ ਤੱਕ ਇਹਨਾਂ ਪੰਛੀਆਂ ਦੇ ਕਰਕੇ ਹਾਦਸੇ ਹੋਏ ਕਿੰਨੇ ਆ, ਗੌਰ ਦੇ ਨਾਲ ਸੁਣਿਓ, ਤੁਸੀਂ ਹੈਰਾਨ ਰਹਿ ਜਾਣਾ। ਵਿਸ਼ਵ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਪੰਛੀਆਂ ਦੇ ਟਕਰਾਉਣ ਦੇ ਕਰਕੇ, ਯਾਨੀ ਕਿ ਬਰਡ ਸਟ੍ਰਾਈਕ ਦੇ ਕਰਕੇ ਹਰ ਸਾਲ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਪੈਂਦੀ ਆ। ਹਰ ਸਾਲ ਸੈਂਕੜੇ ਜਹਾਜ਼ ਹਾਦਸਾਗ੍ਰਸਤ ਹੁੰਦੇ ਆ, ਦੁਰਘਟਨਾਵਾਂ ਵਾਪਰਦੀਆਂ। 1988 ਤੋਂ ਲੈ ਕੇ ਹੁਣ ਤੱਕ 250 ਦੇ ਕਰੀਬ ਜਹਾਜ਼ ਇਹਨਾਂ ਪੰਛੀਆਂ ਦੀ ਟੱਕਰ ਦੇ ਕਰਕੇ ਹਾਦਸਾਗ੍ਰਸਤ ਹੋਏ ਆ, ਨਸ਼ਟ ਹੋਏ ਆ, ਤਬਾਹ ਹੋ ਗਏ ਆ। ਉਹਨਾਂ ਵਿਚਲੀਆਂ ਸਵਾਰੀਆਂ ਵੀ ਮੁੱਕ ਗਈਆਂ, ਉਹ ਵੀ ਦੁਨੀਆ ਦੇ ਉੱਤੇ ਨਹੀਂ ਰਹੀਆਂ, ਉਹਨਾਂ ਦੀ ਵੀ ਮੌਤ ਹੋ ਗਈ। ਪਤਾ ਲੱਗਾ ਜੀ ਕਿ ਇਹਨਾਂ ਹਾਦਸਿਆਂ ਦੇ ਵਿੱਚ ਪੰਛੀਆਂ ਦੇ ਕਰਕੇ ਜਿਹੜੇ ਹਾਦਸਾਗ੍ਰਸਤ ਹੁੰਦੇ ਜਹਾਜ਼, ਇਹਨਾਂ ਦੇ ਵਿੱਚ 262 ਲੋਕਾਂ ਦੀ ਮੌਤ ਹੋਈ ਆ। ਉਸ ਤੋਂ ਅਗਲੀ ਗੱਲ ਇਹ ਜੀ ਕਿ 1990 ਤੋਂ ਲੈ ਕੇ 2024 ਤੱਕ ਅਮਰੀਕਾ ਦੇ ਵਿੱਚ ਪੰਛੀਆਂ ਦੇ ਨਾਲ ਟਕਰਾਉਣ ਦੇ ਕਰਕੇ, ਜਹਾਜ਼ਾਂ ਦੇ ਪੰਛੀਆਂ ਨਾਲ ਟਕਰਾਉਣ ਦੇ ਕਰਕੇ 82 ਲੋਕਾਂ ਦੀ ਮੌਤ ਹੋਈ ਹੈ। 186, 126 ਜਹਾਜ਼ ਆ ਜਿਹੜੇ ਉਹ ਨਸ਼ਟ ਹੋਏ ਆ। ਪੰਛੀਆਂ ਦੇ ਟਕਰਾਉਣ ਦਾ ਵੇਲਾ ਜਿਹੜਾ, ਜਾਂ ਤਾਂ ਜਦੋਂ ਜਹਾਜ਼ ਚੜ੍ਹਦਾ ਤੇ ਜਾਂ ਜਦੋਂ ਜਹਾਜ਼ ਉਤਰਦਾ, ਆਮ ਤੌਰ ਦੇ ਉੱਤੇ ਪੰਛੀਆਂ ਦੇ ਨਾਲ ਉਦੋਂ ਟਕਰਾਉਂਦਾ ਜਹਾਜ਼। ਯਾਨੀ ਇੱਕ ਤਾਂ ਜਦੋਂ ਉਹ ਰਨਵੇ ਦੇ ਉੱਤੇ ਦੌੜਦਾ ਤੇ ਫਿਰ ਉਹ ਉੱਪਰ ਨੂੰ ਜਾਂਦਾ, ਉਸ ਵੇਲੇ ਹਾਦਸਾਗ੍ਰਸਤ ਹੁੰਦਾ। ਇੱਕ ਜਦੋਂ ਉਹ ਉਤਰਦਾ ਤੇ ਉਦੋਂ ਹਾਦਸਾਗ੍ਰਸਤ ਹੁੰਦਾ ਪੰਛੀਆਂ ਦੇ ਟਕਰਾਉਣ ਕਰਕੇ, ਕਿਉਂਕਿ ਜਦੋਂ ਬਹੁਤ ਉੱਚਾ ਚਲਾ ਜਾਂਦਾ ਜਹਾਜ਼, ਉੱਥੋਂ ਤੱਕ ਪੰਛੀ ਦੀ ਉਡਾਣ ਨਹੀਂ ਹੁੰਦੀ, ਉੱਥੇ ਖਤਰਾ ਕੋਈ ਨਹੀਂ ਹੁੰਦਾ। ਉੱਥੇ ਬਹੁਤ ਘੱਟ ਵਾਰ ਹੋਊਗਾ ਵੀ ਜਦੋਂ ਤੁਹਾਨੂੰ ਖਤਰੇ ਵਾਲੀ ਗੱਲ ਹੋਊਗੀ। ਪੰਛੀ ਇੱਕ ਸੀਮਤ ਦਾਇਰੇ ਤੱਕ ਤੇ ਸੀਮਤ ਉਚਾਈ ਤੱਕ ਉੱਡ ਸਕਦਾ। ਜਦੋਂ ਉਸ ਉਡਾਣ ਤੱਕ ਜਹਾਜ਼ ਜਾਂਦਾ ਤੇ ਜੇਕਰ ਭਾਈ ਉਹ ਕੋਈ ਵੀ ਪੰਛੀ ਹੋਵੇ, ਉਹ ਕਬੂਤਰ ਹੋਵੇ, ਕੁਝ ਹੋਰ ਹੋਵੇ, ਜੇਕਰ ਉਹਦੇ ਨਾਲ ਟੱਕਰ ਹੋ ਗਈ ਤਾਂ ਫਿਰ ਜਹਾਜ਼ ਦਾ ਕਰੋੜਾਂ ਦਾ ਤੇ ਮਨੁੱਖੀ ਜ਼ਿੰਦਗੀਆਂ ਦਾ ਅਰਬਾਂ ਖਰਬਾਂ ਪਤਾ ਨਹੀਂ ਕੀ ਕੀ ਹੋਵੇ ਉਹਦੇ 'ਚ, ਉਹਦਾ ਨੁਕਸਾਨ ਹੁੰਦਾ। ਇੱਕ ਹੋਰ ਵੇਰਵਾ ਆਇਆ ਦਸੰਬਰ 2024 ਦੇ ਵਿੱਚ, ਯਾਨੀ ਕਿ ਪਿਛਲੇ ਸਾਲ ਦੇ ਦਸੰਬਰ ਮਹੀਨੇ ਦੇ ਵਿੱਚ ਦੱਖਣੀ ਕੋਰੀਆ ਦੇ ਵਿੱਚ ਇੱਕ ਬਹੁਤ ਵੱਡੀ ਜਹਾਜ਼ ਹਾਦਸੇ ਦੀ ਖਬਰ ਆਈ। ਪੰਛੀ ਦੇ ਨਾਲ ਟਕਰਾਉਣ ਦੇ ਕਰਕੇ ਜਹਾਜ਼ ਹਾਦਸਾ ਵਾਪਰਿਆ। ਇਹਦੇ ਵਿੱਚ 179 ਲੋਕਾਂ ਦੀ ਮੌਤ ਹੋਈ ਹੈ, ਯਾਨੀ ਕਿ ਇੱਕ ਘੱਟ 180 ਲੋਕਾਂ ਦੀ। ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਸੀ ਕਿ ਪੰਛੀ ਦੇ ਟਕਰਾਉਣ ਤੋਂ ਬਾਅਦ ਇੰਜਣ ਜਾਂ ਗੀਅਰ ਸੰਬੰਧੀ ਸਮੱਸਿਆ ਪੈਦਾ ਹੋਈ, ਜਿਹਦੇ ਕਰਕੇ ਇਹ ਹਾਦਸਾ ਵਾਪਰਿਆ। ਜਦੋਂ ਸਾਡੇ ਕੋਲੇ ਇੰਨੀਆਂ ਉਦਾਹਰਨਾਂ, ਜਦੋਂ ਸਾਡੇ ਕੋਲੇ ਇੰਨੇ ਵੇਰਵੇ ਆ, ਤੇ ਫਿਰ ਆਪਾਂ ਕਿਹੜੀ ਗੱਲ ਦੀ ਉਡੀਕ ਕਰਦੇ ਆ ਕਿ ਭਾਈ ਅੰਮ੍ਰਿਤਸਰ ਵਾਲੇ ਏਅਰਪੋਰਟ ਨੂੰ ਅਸੀਂ ਕਬੂਤਰ ਮੁਕਤ ਨਹੀਂ ਕਰ ਸਕਦੇ?
ਅੰਮ੍ਰਿਤਸਰ ਵਾਲੇ ਏਅਰਪੋਰਟ ਨੂੰ ਅਸੀਂ ਸਰਕਾਰੀ ਬੱਸ ਅੱਡਿਆਂ ਵਾਂਗੂ ਨਾ ਲੱਗੇ ਵੀ ਭਾਈ ਜਿਵੇਂ ਬੱਸ ਅੱਡਾ ਹੁੰਦਾ, ਉਹਦੇ ਵਿੱਚ ਹੀ ਕੁੱਤੇ ਤੁਰੇ ਫਿਰਦੇ ਆ, ਉਹਦੇ ਵਿੱਚ ਹੀ ਕੋਈ ਹੋਰ ਚੀਜ਼ਾਂ ਤੁਰੀਆਂ ਫਿਰਦੀਆਂ, ਉਹਦੇ ਵਿੱਚ ਹੀ ਗੰਦ ਦੇ ਢੇਰ ਲੱਗੇ ਹੁੰਦੇ ਆ, ਉਹਦੇ ਵਿੱਚ ਹੀ ਲੋਕ ਤੁਰੇ ਫਿਰਦੇ ਆ, ਉੱਥੇ ਹੀ ਚੀਜ਼ਾਂ ਪੱਕੀ ਜਾਂਦੀਆਂ, ਉੱਥੇ ਹੀ ਲੋਕ ਖਾਈ ਜਾਂਦੇ, ਉੱਥੇ ਹੀ ਲੋਕ ਪਿਸ਼ਾਬ ਕਰੀ ਜਾਂਦੇ ਆ। ਇਹ ਏਅਰਪੋਰਟ ਹਨ। ਇਹਨਾਂ ਏਅਰਪੋਰਟਾਂ ਦੇ ਉੱਤੇ ਜਦੋਂ ਲੋਕ ਜਾਂਦੇ ਆ, ਉਹ ਮਹਿੰਗੇ ਭਾਅ ਦੀ ਲੱਖਾਂ ਰੁਪਈਏ ਦੀ ਟਿਕਟ ਖਰੀਦਦੇ ਆ। ਉਹ ਇੱਥੇ ਆਮ ਨਾਲੋਂ ਵੱਖਰਾ ਮਹਿਸੂਸ ਕਰਨਾ ਚਾਹੁੰਦੇ ਆ। ਇਹ ਜਹਾਜ਼ ਸਰਕਾਰੀ ਬੱਸਾਂ ਨਹੀਂ ਆ। ਇਸ ਕਰਕੇ ਇਹਨਾਂ ਜਹਾਜ਼ਾਂ ਦੇ ਵਿੱਚ ਚੜ੍ਹਨ ਵਾਲੇ ਵੀ ਆਮ ਲੋਕ ਨਹੀਂ, ਉਹ ਜਿਵੇਂ ਕਿਵੇਂ ਮਰਜ਼ੀ ਪੈਸੇ ਲੈ ਕੇ ਆਉਂਦੇ ਆ, ਪਰ ਉਹ ਭਰਦੇ ਆ ਪੈਸੇ, ਮਹਿੰਗੇ ਭਾਅ ਦੀਆਂ ਟਿਕਟਾਂ ਲੈਂਦੇ ਆ। ਪਰ ਜੇਕਰ ਉਹਨਾਂ ਦੀ ਜ਼ਿੰਦਗੀ ਇੱਥੇ ਆ ਕੇ ਵੀ ਜੋਖਮ ਦੇ ਵਿੱਚ ਪਵੇ, ਉਹਨਾਂ ਨੂੰ ਇਹੀ ਕੁਝ ਨਜ਼ਰ ਆਵੇ ਜਿਹੜਾ ਕੁਝ ਆਮ ਤੌਰ ਦੇ ਉੱਤੇ ਬੱਸ ਅੱਡਿਆਂ ਦੇ ਵਿੱਚ ਨਜ਼ਰ ਆਉਂਦਾ, ਕਬੂਤਰਾਂ ਦੇ ਰੂਪ ਦੇ ਵਿੱਚ, ਹੋਰ ਪੰਛੀਆਂ ਦੇ ਰੂਪ ਦੇ ਵਿੱਚ, ਤੇ ਫਿਰ ਭਾਈ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕਿ ਭਾਈ ਇੱਥੇ ਸਾਰੇ ਪ੍ਰਬੰਧ ਚੰਗੇ ਆ। ਮੈਨੇਜਮੈਂਟ ਨੇ ਹੁਣ ਇਹ ਗੱਲ ਕਹੀ ਹੈ ਕਿ ਅਸੀਂ ਇਸ ਗੱਲ ਦੇ ਵੱਲ ਖਿਆਲ ਕਰਦੇ ਹਾਂ, ਅਸੀਂ ਸੁਰੱਖਿਆ ਤੇ ਸਿਹਤ ਦੇ ਲਿਹਾਜ਼ ਦੇ ਨਾਲ ਕਬੂਤਰ ਭਜਾਵਾਂਗੇ, ਅਸੀਂ ਅੰਦਰ ਪੰਛੀ ਨਹੀਂ ਵੜਨ ਦੇਵਾਂਗੇ। ਤੇ ਭਾਈ ਇਹ ਤਾਂ ਸਾਰਾ ਕੁਝ ਪਹਿਲਾਂ ਹੋ ਜਾਣਾ ਚਾਹੀਦਾ। ਕਈ ਸਾਲਾਂ ਤੋਂ ਵਾਰ-ਵਾਰ ਇਹ ਸਮੱਸਿਆ ਉੱਠੀ, ਪਰ ਇਹਦੇ ਵੱਲ ਕਦੇ ਕਿਸੇ ਨੇ ਗੌਰ ਨਹੀਂ ਕੀਤੀ। ਇਸ ਗੱਲ ਨੂੰ ਅਣਗੌਲਿਆ ਕੀਤਾ ਗਿਆ। ਮੈਂ ਆਪ ਜਾ ਕੇ ਦੇਖਿਆ, ਉੱਥੇ ਬਿੱਠਾਂ ਦੀ ਭਰਮਾਰ, ਉੱਥੇ ਪੰਛੀ ਕਦੇ ਇੱਧਰ ਨੂੰ ਜਾਂਦੇ, ਕਦੇ ਇੱਧਰ ਨੂੰ ਜਾਂਦੇ ਆ। ਇਹ ਨਹੀਂ ਵੀ ਇਕੱਲੇ ਅੰਮ੍ਰਿਤਸਰ ਦੇ ਵਿੱਚ ਆ, ਦੁਨੀਆ ਦੇ ਕਈ ਹੋਰ ਏਅਰਪੋਰਟਾਂ ਦੇ ਵਿੱਚੋਂ ਵੀ ਇਹੋ ਜਿਹੀਆਂ ਖਬਰਾਂ ਆਉਂਦੀਆਂ। ਤੇ ਜਿਹੜੀ ਆਵਾਜ਼ਾਰੀ, ਜਿਹੜੀ ਪਰੇਸ਼ਾਨੀ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਪਹੁੰਚੇ ਹੋਏ ਮੁਸਾਫਰ ਮਹਿਸੂਸ ਕਰਦੇ ਆ, ਉਹਨਾਂ ਦੇਸ਼ਾਂ ਦੇ ਵਿੱਚ ਉਹਨਾਂ ਏਅਰਪੋਰਟਾਂ ਦੇ ਉੱਤੇ ਵੀ ਤਾਂ ਮਹਿਸੂਸ ਕਰਦੇ ਹੋਣਗੇ। ਮਤਲਬ ਕਹਿਣ ਦਾ ਇਹ ਆ ਕਿ ਪੰਛੀਆਂ ਦੇ ਕਰਕੇ ਜੇਕਰ ਹਾਦਸਾ ਵਾਪਰ ਜੇ ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਆ? ਵਾਪਰ ਕਦੇ ਵੀ ਕੁਝ ਵੀ ਸਕਦਾ, ਪਰ ਜੇਕਰ ਪੰਛੀਆਂ ਦੇ ਕਰਕੇ ਵਾਪਰ ਜਾਵੇ ਤਾਂ ਸਾਨੂੰ ਉਹ ਪੰਛੀ ਏਅਰਪੋਰਟ ਦੇ ਅੰਦਰ ਦਿਸਦੇ ਆ, ਟਰਮੀਨਲ ਦੇ ਵਿੱਚ ਦਿਸਦੇ ਆ, ਘੁੰਮਦੇ ਫਿਰਦੇ, ਉੱਡਦੇ ਫਿਰਦੇ, ਤੇ ਫਿਰ ਭਾਈ ਇਹਦੇ ਲਈ ਜ਼ਿੰਮੇਵਾਰ ਕੌਣ ਆ? ਇਸ ਕਰਕੇ ਇਹਦੇ ਵੱਲ ਗੌਰ ਕਰਨੀ ਚਾਹੀਦੀ ਆ। ਅਸੀਂ ਹਮੇਸ਼ਾ ਪੰਜਾਬ ਦੀ ਸਰਕਾਰ ਨੂੰ ਵੀ ਤੇ ਕੇਂਦਰ ਦੀ ਸਰਕਾਰ ਨੂੰ ਵੀ ਬੇਨਤੀ ਕੀਤੀ ਵੀ ਕੱਲੀ ਏਅਰਪੋਰਟ ਬਣਾਤੇ, ਪੰਜਾਬ ਦੇ ਵਿੱਚ ਇੱਕ ਏਅਰਪੋਰਟ ਹੋਰ ਬਣਾਤਾ, ਪੰਜਾਬ ਦੇ ਵਿੱਚ ਇੱਕ ਏਅਰਪੋਰਟ ਹੋਰ ਲੈ ਕੇ ਆਉਣੇ ਆ, ਹੁਣ ਹਲਵਾਰੇ ਵਾਲਾ ਤਿਆਰ ਹੋ ਗਿਆ, ਇਹਦੇ ਵਿੱਚ ਬਿਲਕੁਲ ਜੀ ਸਾਰਾ ਕੁਝ ਪ੍ਰਬੰਧ ਹੋ ਗਏ ਆ। ਕਿਸੇ ਵੀ ਵੇਲੇ ਭਾਈ ਕੇਂਦਰ ਦੀ ਸਰਕਾਰ ਆ ਜਿਹੜੀ ਉਹਦੇ ਵੱਲ ਹਰੀ ਝੰਡੀ ਦੇਊਗੀ, ਨਿਯਮ ਸ਼ਰਤਾਂ ਸਾਰੀਆਂ ਪੂਰੀਆਂ ਕਰ ਲਈਆਂ, ਅਸੀਂ ਜੀ ਏਅਰਲਾਈਨ ਕੰਪਨੀਆਂ ਨੂੰ ਵੀ ਲਿਖ ਦਿੱਤਾ, ਇੱਥੇ ਜੀ ਆਦਮਪੁਰ ਤੋਂ ਵੀ ਉਡਾਣ ਜਾ ਰਹੀ ਆ, ਬਠਿੰਡੇ ਤੋਂ ਵੀ ਉਡਾਣ ਜਾ ਰਹੀ ਆ, ਅੰਮ੍ਰਿਤਸਰ ਦੇ ਏਅਰਪੋਰਟ ਦੇ ਵਿੱਚ ਹੋਰ ਸਹੂਲਤਾਂ ਆ ਰਹੀਆਂ। ਕੱਲੀ ਗਿਣਤੀ ਨਾ ਵਧਾਓ, ਗੁਣਵੱਤਾ ਦੇ ਵੱਲ, ਕੁਆਲਿਟੀ ਦੇ ਵੱਲ ਵੀ ਕੰਮ ਕਰੋ। ਆਦਮਪੁਰ ਵਾਲੇ ਏਅਰਪੋਰਟ ਤੋਂ ਕਿੰਨੀਆਂ ਕੁ ਉਡਾਣਾਂ ਜਾਂਦੀਆਂ ਡੋਮੈਸਟਿਕ, ਇਹਦੇ ਬਾਰੇ ਵੀ ਮੇਰਾ ਖਿਆਲ ਹੈ ਵੀ ਕਿਸੇ ਨੂੰ ਕੋਈ ਭੁਲੇਖਾ ਨਹੀਂ। ਜੇਕਰ ਕਿਸੇ ਨੂੰ ਭੁਲੇਖਾ ਹੈ, ਥੋੜ੍ਹਾ ਜਿਹਾ ਸਮਾਂ ਕੱਢ ਕੇ ਉੱਥੋਂ ਜਾਣਕਾਰੀ ਲਿਆਵੇ। ਬਠਿੰਡੇ ਵਾਲਾ ਜਿਹੜਾ ਏਅਰਪੋਰਟ ਆ, ਉਹ ਏਅਰਪੋਰਟ ਦੇ ਉੱਤੇ ਇੱਕ ਏਅਰਲਾਈਨ ਨੇ ਤਾਂ ਬਿਲਕੁਲ ਆਪਦੀਆਂ ਉਡਾਣਾਂ ਬੰਦ ਕਰਤੀਆਂ, ਜਿਹੜੀ ਚੱਲਦੀ ਹੈ ਦਿੱਲੀ ਨੂੰ ਜਾਣ ਵਾਲੀ, ਉਹਨੇ ਆਪਣੀਆਂ ਅੱਧੀਆਂ ਕਰਤੀਆਂ। ਉਹ ਕਹਿੰਦੇ ਸਵਾਰੀ ਕੋਈ ਨਹੀਂ, ਜਾਣਾ ਕਾਹਦੇ ਲਈ ਆ?
ਇਹ ਤੇਲ ਪੈਂਦਾ, ਇਹਦੇ 'ਚ ਕਿਹੜਾ ਪਾਣੀ ਪੈਂਦਾ, ਇਹਦੇ ਲਈ ਮੈਨੇਜਮੈਂਟ ਹੁੰਦੀ ਆ, ਇਹ ਲਈ ਖਰਚੇ ਹੁੰਦੇ ਆ। ਤੇ ਮਤਲਬ ਇਹ ਜੀ ਕਿ ਜਿਹੜੇ ਏਅਰਪੋਰਟ ਬਣੇ ਆ, ਪਹਿਲਾਂ ਉਹਨਾਂ ਨੂੰ ਆਪਾਂ ਚਾਲੂ ਸਥਿਤੀ ਵਿੱਚ ਕਰ ਲਈਏ ਵੀ ਇੱਥੋਂ ਲੋਕ ਜਾਣ ਆਉਣ, ਪ੍ਰਚਾਰਿਆ ਜਾਵੇ ਵੱਧ ਤੋਂ ਵੱਧ ਏਅਰਪੋਰਟਾਂ ਨੂੰ। ਏਅਰਪੋਰਟ ਬਣਾਤਾ, ਗੱਲ ਖਤਮ ਹੋ ਗਈ, ਬਾਅਦ ਵਿੱਚ ਨਾ ਕੋਈ ਜਾਵੇ ਨਾ ਕੋਈ ਆਵੇ, ਕਿਉਂਕਿ ਉਹਨੂੰ ਪ੍ਰਚਾਰ ਹੀ ਨਹੀਂ ਕੀਤਾ ਗਿਆ। ਜਿਵੇਂ ਸਰਕਾਰਾਂ ਕੱਲੀ ਕੱਲੀ ਗੱਲ ਦਾ ਪ੍ਰਚਾਰ ਬੇਲੋੜਾ ਕਰਦੀਆਂ, ਅਸੀਂ ਆਹ ਕਰ ਦਿੱਤਾ, ਉਵੇਂ ਏਅਰਪੋਰਟਾਂ ਦਾ ਪ੍ਰਚਾਰ ਕਰਨਾ ਚਾਹੀਦਾ। ਉਵੇਂ ਲੋਕਾਂ ਨੂੰ ਇਹ ਗੱਲ ਦੱਸਣੀ ਚਾਹੀਦੀ ਜੀ ਕਿ ਤੁਹਾਨੂੰ ਇਹਦਾ ਕਿੰਨਾ ਫਾਇਦਾ, ਇਹ ਤੁਹਾਡੇ ਲਈ ਕਿੰਨਾ ਫਾਇਦੇਮੰਦ ਆ, ਇੱਥੇ ਟਿਕਟ ਕਿੰਨੀ ਸਸਤੀ ਆ, ਤੁਸੀਂ ਕਿੰਨੀ ਛੇਤੀ ਪਹੁੰਚ ਜਾਂਦੇ ਆ। ਤੇ ਜੇਕਰ ਆਹ ਗੱਲਾਂ ਨਹੀਂ ਹੁੰਦੀਆਂ, ਫਿਰ ਬਣਾਈ ਚਲੋ, ਫਿਰ ਤਾਂ ਪਿੰਡ ਪਿੰਡ ਦੇ ਵਿੱਚ ਏਅਰਪੋਰਟ ਬਣਾ ਦਿਓ। ਗੱਲ ਹੀ ਕਹਿਣੀ ਵੀ ਇੱਕ ਪਾਸੇ ਖੇਡ ਦੇ ਮੈਦਾਨ ਪਿੰਡ ਪਿੰਡ ਦੇ ਵਿੱਚ ਆ, ਇੱਕ ਪਾਸੇ ਏਅਰਪੋਰਟ ਪਿੰਡ ਪਿੰਡ ਦੇ ਵਿੱਚ ਆ, ਬੱਸ ਅੱਡੇ ਸ਼ਹਿਰ ਸ਼ਹਿਰ ਦੇ ਵਿੱਚ ਆ, ਫਿਰ ਤਾਂ ਆਪਾਂ ਗੱਲਾਂ ਕਹਿ ਲਾਂਗੇ। ਮਤਲਬ ਇਹ ਆ ਵੀ ਜਿਹੜੇ ਬਣੇ ਹੋਏ ਆ ਉਹਨਾਂ ਵਿੱਚ ਸਹੀ ਸਹੂਲਤਾਂ ਹੋਣ, ਉੱਥੋਂ ਸਹੀ ਉਡਾਣਾਂ ਹੋਣ, ਸਹੀ ਭਾਅ ਤੇ ਹੋਣ, ਤੇ ਲੋਕਾਂ ਨੂੰ ਉੱਥੋਂ ਜਾਣ ਤੇ ਉੱਥੇ ਉਤਰਨ ਦੇ ਬਾਰੇ ਦੱਸਿਆ ਜਾਵੇ ਵੀ ਤੁਹਾਡੇ ਲਈ ਫਾਇਦਾ ਕਿਵੇਂ ਆ। ਪਰ ਜੇਕਰ ਭਾਈ ਏਅਰਪੋਰਟਾਂ ਦੇ ਉੱਤੇ ਕਬੂਤਰ ਫਿਰਦੇ ਹੋਏ, ਤੇ ਫਿਰ ਲੋਕ ਇਹ ਗੱਲ ਕਹਿਣਗੇ ਵੀ ਭਾਈ ਜਿੱਥੇ ਠੀਕ ਆ ਉਵੇਂ ਠੀਕ ਆ, ਇੱਥੇ ਤਾਂ ਹਾਲ ਇਵੇਂ ਆ। ਇਹਨਾਂ ਏਅਰਪੋਰਟਾਂ ਨੂੰ ਆਪਾਂ ਬੱਸ ਅੱਡੇ ਨਾ ਬਣਾਈਏ, ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਤੇ ਜਿਹੜੀਆਂ ਏਅਰਲਾਈਨ ਕੰਪਨੀਆਂ ਇਸ ਵੇਲੇ ਭਾਰਤ ਦੇ ਵਿੱਚ ਕੰਮ ਕਰਦੀਆਂ, ਉਹ ਰੋਡਵੇਜ਼ ਨਾ ਬਣਨ। ਜਿਵੇਂ ਕਿ ਉਹ ਏਅਰਲਾਈਨਾਂ, ਜਿਵੇਂ ਕਿ ਕਈਆਂ ਦੇ ਨਾਂ ਸਾਹਮਣੇ ਆਉਂਦੇ ਸਮੇਂ-ਸਮੇਂ ਦੇ ਉੱਤੇ, ਉਹ ਕਦੇ-ਕਦੇ ਲੱਗਦਾ ਵੀ ਭਾਈ ਇਹ ਤਾਂ ਰੋਡਵੇਜ਼ ਦੀਆਂ ਬੱਸਾਂ ਵਰਗੀਆਂ ਬਣ ਗਈਆਂ, ਉਹ ਵੀ ਵਿਚਾਰੀਆਂ ਚੱਲਾਂਗੇ ਤਾਂ ਪਹੁੰਚਾਂਗੇ, ਇਹ ਵੀ ਕਹਿੰਦੇ ਜੀ ਜਹਾਜ਼ ਚੱਲਾਂਗੇ ਤਾਂ ਪਹੁੰਚਾਂਗੇ। ਰੋਡਵੇਜ਼ ਦੀਆਂ ਸਮੱਸਿਆਵਾਂ ਹੋਰ ਆ, ਇਹਦੇ ਵੱਲ ਕਿਸੇ ਨੇ ਗੌਰ ਹੀ ਨਹੀਂ ਕੀਤੀ। ਤੇ ਏਅਰਪੋਰਟਾਂ ਦੇ ਬਾਰੇ ਇਹ ਗੱਲ ਕਹੀ ਜਾਂਦੀ ਕਿ ਦੁਨੀਆ ਦੇ ਵਿੱਚ ਏਅਰਪੋਰਟਾਂ ਦਾ ਜਾਲ ਵਿਛ ਗਿਆ, ਇੱਥੇ ਜੀ ਏਅਰਲਾਈਨਾਂ ਇੰਨੀਆਂ ਹੋ ਗਈਆਂ, ਏਅਰਲਾਈਨ ਕੰਪਨੀਆਂ ਤਾਂ ਜੀ ਇਸ ਵੇਲੇ ਕਮਾਲਾਂ ਕਰੀ ਜਾਂਦੀਆਂ, ਦੇਸ਼ ਦੇ ਵਿੱਚ ਚੱਪਲ ਵਾਲਾ ਵੀ ਸਫ਼ਰ ਕਰ ਰਿਹਾ ਜਹਾਜ਼ ਦੇ ਵਿੱਚ। ਤੇ ਭਾਈ ਚੱਪਲ ਵਾਲਾ ਕਰੇ, ਬੂਟ ਵਾਲਾ ਕਰੇ, ਕੁਝ ਹੋਰ ਕੰਮ ਕਰੇ, ਪਰ ਇੱਥੇ ਸਹੂਲਤ ਤਾਂ ਪੂਰੀ ਹੋਵੇ। ਸੋ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਮੌਤ ਨਚਾਉਣੀ ਬੰਦ ਕੀਤੀ ਜਾਵੇ, ਮੌਤ ਦਾ ਨੱਚਣਾ ਬੰਦ ਕੀਤਾ ਜਾਵੇ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕੀਤਾ ਜਾਵੇ, ਲੋਕਾਂ ਦੀ ਜ਼ਿੰਦਗੀ ਨੂੰ ਫਿਕਰਾਂ ਦੇ ਵਿੱਚ ਤੇ ਰਿਸਕ ਦੇ ਵਿੱਚ ਨਾ ਪਾਇਆ ਜਾਵੇ। ਇਹਦੇ ਲਈ ਜ਼ਰੂਰਤ ਆ ਕਿ ਕੁਝ ਹੋਰ ਤਾਂ ਚਲੋ ਨਹੀਂ ਕਰ ਸਕਦੇ, ਚਲੋ ਆਪਾਂ ਕਹਿੰਦੇ ਵੀ ਕਰਮਚਾਰੀਆਂ ਦੇ ਮੈਨੇਜਮੈਂਟ ਦੇ ਵੱਸ ਦੇ ਵਿੱਚ ਇਹ ਗੱਲ ਨਹੀਂ ਹੋਊਗੀ ਕਿ ਇੱਥੋਂ ਹੋਰ ਏਅਰਲਾਈਨਾਂ ਸ਼ੁਰੂ ਹੋਣ, ਇੰਟਰਨੈਸ਼ਨਲ ਏਅਰਲਾਈਨਾਂ ਸ਼ੁਰੂ ਹੋਣ, ਇਹ ਤਾਂ ਮੰਨਿਆ ਜੀ ਕਿ ਅਸੀਂ ਇਹਨਾਂ ਕਰਮਚਾਰੀਆਂ ਦੇ ਵੱਸ ਦੀ ਗੱਲ ਨਹੀਂ, ਪਰ ਕਬੂਤਰ ਭਜਾਉਣੇ, ਇਹਨਾਂ ਟਰਮੀਨਲਾਂ ਨੂੰ ਕਬੂਤਰ ਮੁਕਤ ਕਰਨਾ, ਏਅਰਪੋਰਟ ਜ਼ੋਨ ਨੂੰ ਪੰਛੀ ਮੁਕਤ ਕਰਨਾ, ਇਹ ਤਾਂ ਭਾਈ ਤੁਹਾਡੇ ਹੱਥ ਵੱਸ ਦੀ ਗੱਲ ਆ। ਜੇਕਰ ਤੁਸੀਂ ਇਹ ਵੀ ਨਹੀਂ ਕਰ ਸਕਦੇ ਤੇ ਫਿਰ ਬਹੁਤ ਮਾੜੀ ਗੱਲ ਆ। ਆਸ ਹੈ ਲੋਕਾਂ ਦੀ ਜ਼ਿੰਦਗੀ ਦੀ ਕੀਮਤ ਨੂੰ ਸਮਝਿਆ ਜਾਊਗਾ ਤੇ ਇਸ ਗੱਲ ਦੇ ਵੱਲ ਗੌਰ ਕੀਤੀ ਜਾਊਗੀ।